ਤੇ ਅੱਜ ਆਪਾਂ ਆਏ ਆਂ LA California ਦੇ ਲੌਂਗ ਬੀਚ ਏਰੀਆ ਦੇ ਵਿੱਚ। ਇਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਏਰੀਆ ਵਾ। ਕੱਲ੍ਹ ਆਪਾਂ ਗਏ ਹਾਂ ਸ਼ਾਪਿੰਗ ਮਾਲ, ਉੱਥੇ ਤੇ ਖੈਰ ਕੋਈ ਐਡੀ ਘੁੰਮਣ ਫਿਰਨ ਵਾਲੀ ਜਗ੍ਹਾ ਹੈ ਨਹੀਂ ਸੀ, ਪਰ ਜਿਹੜੀ ਅੱਜ ਵਾਲੀ ਜਿਹੜੀ ਜਗ੍ਹਾ ਹੈ, ਇਹ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਵਾ। ਤੇ ਇੱਥੇ ਮਗਰ ਨਾ ਆਵੇ ਬੜਾ ਸੋਹਣਾ ਬੋਟਾਂ ਬੂਟਾਂ ਜਿਹੀਆਂ ਲੱਗੀਆਂ ਵਾ, ਯਾਨੀ ਕਿ ਸੋਹਣਾ ਮਾਹੌਲ ਇੱਥੋਂ ਦਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਬੜੀਆਂ ਸੋਹਣੀਆਂ ਬੋਟਾਂ ਵਾ ਛੋਟੀਆਂ ਛੋਟੀਆਂ, ਸੋਹਣਾ ਲੱਗਣ ਡਿਆ ਘੁੰਮ ਫਿਰ ਕੇ। ਸ਼ਾਮਾਂ ਦਾ ਟਾਈਮ ਆ, 5, 5:30 ਵਜੇ ਦਾ ਟਾਈਮ ਆ। ਡਿਊਟੀ ਕੀਤੀ ਆਪਾਂ ਉਹੀ 12 ਤੋਂ 4, ਤੇ ਸ਼ਾਮਾਂ ਨੂੰ ਆਪਾਂ ਆ ਗਏ ਬਾਹਰ ਘੁੰਮਣ ਫਿਰਨ। ਤੇ ਤੁਸੀਂ ਵੇਖੋ ਮੇਰੇ ਪਿੱਛੇ ਕਿੱਡਾ ਸੋਹਣਾ ਬਣਿਆ ਹੋਇਆ ਸਾਰਾ ਮਾਹੌਲ। ਤੇ ਇਹ ਆ USA ਦਾ ਪਾਈਕ ਆਊਟਲੈਟ ਕਹਿੰਦੇ ਇਹਨੂੰ, ਲੌਂਗ ਬੀਚ ਏਰੀਆ। ਤੇ ਤੁਸੀਂ ਦੱਸੋ ਤੁਹਾਨੂੰ ਵੇਖ ਕੇ ਕਿਵੇਂ ਦਾ ਲੱਗਣ ਡਿਆ ਵਾ। ਹੋਰ ਇਹ ਤੋਂ ਬਾਅਦ ਆਪਣਾ ਸ਼ਿਪ ਨਿਕਲ ਜਾਣਾ ਵਾ ਇੱਥੋਂ ਤੇ ਆਪਾਂ ਪਹੁੰਚ ਜਾਣਾ ਵਾ ਚਾਈਨਾ। ਚਾਈਨਾ ਦਾ ਵੀ ਇੱਕ ਸ਼ਹਿਰ ਤੁਹਾਨੂੰ ਵਿਖਾਵਾਂਗੇ। ਉਸ ਤੋਂ ਬਾਅਦ ਵੀਅਤਨਾਮ ਜਾਣਾ ਵਾ, ਵੀਅਤਨਾਮ ਦਾ ਵੋਂਗ ਤਾਓ ਸ਼ਹਿਰ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੁਸੀਂ ਬਾਹਰ ਆਪਣੇ ਨਾਲ ਜੁੜੇ ਰਹੋ, ਦੇਖਦੇ ਰਹੋ ਆਪਣੀਆਂ ਵੀਡੀਓ। ਤੇ ਆਪਾਂ ਵਾਂ ਜੀ ਇਸ ਟਾਈਮ ਦਾ ਪਾਈਕ ਆਊਟਲੈਟ ਤੇ ਦੇਖਦੇ ਆਂ ਫਿਰ ਕੀ ਹੁੰਦਾ ਇੱਥੇ। ਸੋਹਣਾ ਏਰੀਆ ਵਾ, ਸੋਹਣੀ ਜਗ੍ਹਾ ਵਾ ਤੇ ਆਪਾਂ ਨੂੰ ਤੇ ਬੜਾ ਸੋਹਣਾ ਲੱਗਣ ਡਿਆ। ਸਾਨੂੰ ਤੇ ਵਧੀਆ ਲੱਗਦਾ ਕਿਉਂਕਿ ਅਸੀਂ ਆਉਂਦੇ ਆਂ ਕਾਫੀ ਦਿਨਾਂ ਬਾਅਦ ਸ਼ਿਪ ਤੋਂ ਉਤਰ ਕੇ। ਜਿਸ ਤਰ੍ਹਾਂ ਹੁਣ ਅਸੀਂ 2 ਮਹੀਨਿਆਂ ਬਾਅਦ, 1.5 ਮਹੀਨੇ ਬਾਅਦ ਮੈਂ ਸ਼ਿਪ ਤੋਂ ਉਤਰਿਆ ਵਾਂ ਤੇ ਥੱਲੇ ਧਰਤੀ ਤੇ ਪੈਰ ਰੱਖ ਕੇ ਤੇ ਵਧੀਆ ਲੱਗਦਾ ਈ ਆ। ਤੇ ਫਿਰ ਇਹ ਤਾਂ ਟਾਈਮ ਮਿਲਦਾ ਘੁੰਮਣ ਫਿਰਨ ਦਾ, ਥੋੜ੍ਹਾ ਦੇਰ ਵਿੱਚੋਂ ਨਿਕਲ ਜਾਂਦੇ 5-6 ਘੰਟੇ, ਆ ਜਾਈਦਾ ਬਾਹਰ। ਤੇ ਇਹ ਵੀ ਇੱਕ ਵਧੀਆ ਐਕਸਪੀਰੀਅੰਸ ਆ ਤੇ ਜਗ੍ਹਾ ਵੀ ਸੋਹਣੀ ਆ। ਬਾਕੀ ਯਾਰ ਮੈਨੂੰ ਬਹੁਤਾ ਤੇ ਪਤਾ ਈ, ਐਕਸਪਲੇਨ ਕਰਨਾ ਆਉਂਦਾ ਨਹੀਂ ਐ। ਜੋ ਕੁਛ ਮੈਂ ਵੇਖਣ ਡਿਆ ਉਹ ਤੁਹਾਨੂੰ ਕੈਮਰੇ ਦੇ ਵਿੱਚ ਵਿਖਾਈ ਜਾਂਦਾ ਵਾਂ। ਤੁਸੀਂ ਵੀ ਵੇਖੀ ਜਾਓ, ਜੇ ਠੀਕ ਲੱਗਦਾ ਤੇ ਵਧੀਆ ਐ। ਨਵਾਂ ਸ਼ਹਿਰ, ਨਵੀਂ ਜਗ੍ਹਾ, ਨਵੀਂ ਦੁਨੀਆ, ਨਵੇਂ ਲੋਕ। ਬੜੀ ਸੋਹਣੀ ਜਗ੍ਹਾ ਵਾ ਤੇ ਲੋਕ ਬੈਠੇ ਆ, ਖਾਣ ਪੀਣ ਡਏ ਆ। ਆਪਾਂ ਵੀ ਚੱਲਦੇ ਆਂ, ਕੋਈ ਸੋਹਣਾ ਜਿਹਾ ਟਿਕਾਣਾ ਲੱਭਦੇ ਆਂ, ਫਿਰ ਉੱਥੇ ਬਵਾਂਗੇ ਤੇ ਦੇਖਦੇ ਆਂ ਕਿਵੇਂ ਦਾ ਉੱਥੇ ਮਾਹੌਲ ਆ। ਕਾਫੀ ਸੋਹਣਾ ਏਰੀਆ। ਆਹ ਆਪਣੇ ਨਾਲ ਦੇ ਜਿਹੜੇ ਨਾਲ ਆਏ ਆ। ਇੱਥੋਂ ਦੀ ਨਾ ਆਹ ਗੱਲ ਜ਼ਰੂਰ ਵਿਖਾਵਾਂ, ਆਹ ਜਿਹੜੀ ਜਗ੍ਹਾ ਏ ਬੜੀ ਫੇਮਸ ਆ, ਫਿਲਮਾਂ ਦੇ ਵਿੱਚ ਵੀ ਵਿਖਾਉਂਦੇ। ਇੱਥੇ ਨਾ ਲੋਕ ਜਿੰਦਰੇ ਮਾਰਦੇ ਆ ਆਪਣੀ ਵਿਸ਼ ਪੂਰੀ ਹੋਣ ਵਾਸਤੇ। ਤੇ ਆਹ ਵੇਖੋ ਕਿਸ ਤਰ੍ਹਾਂ ਲੋਕਾਂ ਨੇ ਜਿੰਦਰੇ ਮਾਰੇ ਆ। ਇਹ ਬੜੀ ਫੇਮਸ ਜਗ੍ਹਾ ਵਾ। ਇੱਥੇ ਨਾ ਆਪਣੇ ਬਾਲੀਵੁੱਡ ਐਕਟਰਾਂ ਨੇ ਵੀ ਕਈਆਂ ਨੇ ਤਾਲੇ ਮਾਰੇ ਆ, ਸਾਰਿਆਂ ਨੇ ਆਪੋ ਆਪਣੇ ਤਾਲੇ ਮਾਰੇ ਆ। ਦੱਸਦੇ ਜਾਂਦੇ ਇੱਥੇ ਤਾਲਾ ਮਾਰੀਏ ਤੇ ਆਪਣੀ ਵਿਸ਼ ਪੂਰੀ ਹੁੰਦੀ ਆ।
ਆਵੇ ਹੁਣ ਸਹਿਜੇ ਸਹਿਜੇ ਸ਼ਾਮਾਂ ਪੈਂਦੀਆਂ ਜਾਂਦੀਆਂ ਵਾ ਤੇ ਬਹੁਤ ਸੋਹਣਾ ਸ਼ਾਮਾਂ ਦਾ ਟਾਈਮ ਹੁੰਦਾ ਇੱਥੇ, ਜਦੋਂ ਲੋਕ ਆਉਂਦੇ ਆ ਤੇ ਆਪਣਾ ਵਧੀਆ ਚਿੱਲ ਮਾਰਦੇ ਆ। ਬੋਟ ਵਗੈਰਾ ਲੱਗੀਆਂ ਇੱਥੋਂ। ਇੱਥੋਂ ਬਾਅਦ ਵਿੱਚ ਆਪਾਂ ਨਿਕਲ ਕੇ ਥੋੜ੍ਹਾ ਫਿਰ ਬਾਜ਼ਾਰ ਵਾਲੇ ਸਾਈਡ ਆ ਗਏ ਥੋੜ੍ਹਾ। ਇੱਥੇ ਇਸ ਤਰ੍ਹਾਂ ਸ਼ਾਮਾਂ ਦਾ ਟਾਈਮ ਬਹੁਤ ਵਧੀਆ ਲੱਗਦਾ ਸ਼ਾਮਾਂ ਨੂੰ ਘੁੰਮ ਕੇ। ਅਸੀਂ ਜ਼ਿਆਦਾ ਜ਼ਿਆਦਾ ਟਾਈਮ ਸਮੁੰਦਰ 'ਚ ਹੀ ਰਹੀਦਾ ਨਾ, ਤੇ ਜਦੋਂ ਫਿਰ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਆਉਣ ਦਾ ਮੌਕਾ ਮਿਲਦਾ ਵਾ ਤੇ ਬੜਾ ਵਧੀਆ ਲੱਗਦਾ ਲੋਕਾਂ ਦੇ ਵਿੱਚ ਘੁੰਮ ਕੇ, ਕਿਉਂਕਿ ਇੰਨਾ ਟਾਈਮ, ਲੰਮਾ ਟਾਈਮ ਜਹਾਜ਼ 'ਤੇ ਰਹਿਣਾ, ਉਹਨਾਂ ਲੋਕਾਂ ਦੇ ਨਾਲ ਹੀ ਕੰਮ ਕਰਨਾ, 10-15 ਜਣਿਆਂ ਦੇ ਵਿੱਚ ਹੀ ਔਖਾ ਹੋ ਜਾਂਦਾ ਵਾ। ਫਿਰ ਇਸ ਤਰ੍ਹਾਂ ਜਦੋਂ ਕਿਤੇ ਮੌਕਾ ਮਿਲੇ, ਫਿਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੀ ਗੇੜੀਆਂ ਮਾਰੀ ਜਾਈਦੀਆਂ ਲੋਕਾਂ ਦੇ ਵਿੱਚ ਘੁੰਮ ਕੇ, ਹੈ ਨਾ, ਵਧੀਆ ਲੱਗਦਾ ਵਾ। ਤੇ ਇਹ ਅਮਰੀਕਾ ਦਾ ਜਿਹੜਾ ਕੈਲੀਫੋਰਨੀਆ, ਉਹਦਾ LA ਸ਼ਹਿਰ ਤੇ ਉਹਦਾ ਪਾਈਕ ਆਊਟਲੈਟ ਇਸ ਜਗ੍ਹਾ ਨੂੰ ਕਹਿ ਦਿੰਦੇ ਆ। ਤੇ ਇੱਥੇ ਸ਼ਾਮਾਂ ਦੀ ਵਾਈਬ ਬਹੁਤ ਵਧੀਆ ਹੁੰਦੀ ਆ। ਮੈਨੂੰ ਤਾਂ ਹੁਣ ਪਤਾ ਨਹੀਂ ਤੁਹਾਨੂੰ ਕਿਵੇਂ ਦਾ ਲੱਗਣ ਦਿਆ ਹੋਵੇ, ਕਿਵੇਂ ਦਾ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਹੋਰ ਟਰਾਈ ਵੀ ਕਰੂੰਗਾ, ਇਹ ਤੋਂ ਵਧੀਆ ਵਧੀਆ ਵੀਡੀਓ ਬਣਾਵਾਂ, ਤੁਹਾਡੇ ਵਾਸਤੇ ਲੈ ਕੇ ਆਵਾਂ ਸੋਹਣੀਆਂ ਸੋਹਣੀਆਂ ਵੀਡੀਓ, ਤੇ ਤੁਸੀਂ ਵੇਖਦੇ ਰਹੋ। ਆਹ ਹੁਣ ਸ਼ਾਮਾਂ ਪੈ ਗਈਆਂ, ਹੁਣ ਆਪਾਂ ਥੋੜ੍ਹੇ ਚਿਰ ਨੂੰ ਬਸ ਟੈਕਸੀ ਮੰਗਾ ਲੈਣੀ ਆ ਤੇ ਆਪਾਂ ਚੱਲ ਜਾਣਾ ਵਾਪਸ ਸ਼ਿਪ ਦੇ ਉੱਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ।